ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ। ਤੇ ਅੱਜ ਦੀ ਵੀਡੀਓ ਜੀ ਆਪਾਂ ਕਰਨ ਲੱਗੇ ਹਾਂ ਸ਼ੁਰੂ। ਤੇ ਸਭ ਤੋਂ ਪਹਿਲਾਂ ਜੀ, ਜੇ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਾਡੀ ਬੇਨਤੀ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਹੈ ਤੇ ਜ਼ਰੂਰ ਸਾਡੀ ਸਪੋਰਟ ਕਰੋ ਜੀ। ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ, ਕਿਉਂਕਿ ਕਮੈਂਟ ਕਰਕੇ ਜਦੋਂ ਕੋਈ ਵੀ ਕਮੈਂਟ ਆਉਂਦਾ ਹੈ ਤਾਂ ਬਹੁਤ ਖੁਸ਼ੀ ਹੁੰਦੀ ਹੈ ਕਿ ਲੋਕ ਕਿ ਸਾਡੀ ਵੀਡੀਓ ਤੁਹਾਨੂੰ ਪਸੰਦ ਆ ਰਹੀ ਹੈ। ਤੇ ਜ਼ਰੂਰ ਜੀ ਕਮੈਂਟ ਕਰਿਆ ਕਰੋ। ਤੇ ਇਹ ਜੀ ਆਪਾਂ ਬਣਾ ਰਹੇ ਹਾਂ ਪਾਥੀਆਂ, ਥੇਪੜੀਆਂ ਬਣਾ ਰਹੇ ਹਾਂ ਗੋਬਰ ਦੀਆਂ। ਤੇ ਸਰਦੀਆਂ ਦੇ ਵਿੱਚ ਤਾਂ ਆਪਾਂ ਨੇ ਨਹੀਂ ਬਣਾਈਆਂ ਗਈਆਂ ਸੀ, ਕਿਉਂਕਿ ਸਰਦੀ ਵਿੱਚ ਫਿਰ ਸੁੱਕਦੀਆਂ ਵੀ ਨਹੀਂ, ਤੇ ਇਸ ਕਰਕੇ ਸਰਦੀਆਂ ਦੇ ਵਿੱਚ ਤਾਂ ਬਣਾ ਬੰਦ ਕਰਤੀਆਂ ਸੀ ਬਣਾਉਣੀਆਂ। ਤੇ ਹੁਣ ਸ਼ੁਰੂ ਕੀਤੀਆਂ ਨੇ ਫੇਰ ਬਣਾਉਣੀਆਂ, ਗਰਮੀ ਸ਼ੁਰੂ ਹੋ ਗਈ ਏ। ਤੇ ਮੈਂ ਜੀ ਇਸੇ ਤਰ੍ਹਾਂ ਹੀ ਥੇਪੜੀਆਂ ਬਣਾਉਂਦੀ ਹੁੰਦੀ ਹਾਂ, ਕਿਉਂਕਿ ਵੱਡੀਆਂ ਪਾਥੀਆਂ ਨਹੀਂ ਬਣਾਈਆਂ ਕਦੇ, ਉਹ ਨਾ ਬਣਨ 'ਚ ਥੋੜ੍ਹੀ ਜਿਹੀ ਦਿੱਕਤ ਆਉਂਦੀ ਉਹਨਾਂ ਦੀ। ਅਤੇ ਇਹ ਚੁੱਲ੍ਹੇ 'ਚ ਵਧੀਆ ਬਲ ਜਾਂਦੀਆਂ ਨੇ, ਤੰਦੂਰ ਵਿੱਚ ਵੀ ਤੰਦੂਰ ਵਧੀਆ ਇਹਦੇ ਨਾਲ ਵੀ ਤਪ ਜਾਂਦਾ ਏ। ਅਤੇ ਇਸ ਕਰਕੇ ਮੈਂ ਇਸੇ ਤਰ੍ਹਾਂ ਹੀ ਛੋਟੀਆਂ ਹੀ ਥਾਪੜੀਆਂ ਬਣਾਉਣੀ ਹੁੰਦੀ ਹਾਂ, ਖਲੇਪੜੀਆਂ ਇਹਨੂੰ ਕਹੀਦਾ। ਅਤੇ ਹਾਂਜੀ, ਇਹ ਵੀਡੀਓ ਆਪਣੀ ਅਗਲੇ ਦਿਨ ਦੀ ਏ। ਅਤੇ ਇਹ ਜੀ ਮੈਂ ਹੁਣ ਸਵੇਰੇ ਸਕੂਲ ਵਾਸਤੇ ਬੱਚਿਆਂ ਨੂੰ ਤਿਆਰ ਕਰ ਰਹੀ ਹਾਂ, ਗੁਰਜੋਤ ਦੀਆਂ ਪੋਨੀਆਂ ਕਰ ਰਹੀ ਹਾਂ ਅਤੇ ਉਸ ਤੋਂ ਬਾਅਦ ਹੀ ਬਾਕੀ ਦਾ ਕੰਮ ਆਪਾਂ ਸ਼ੁਰੂ ਕਰਾਂਗੇ। ਅਤੇ ਲਓ ਜੀ, ਹੁਣ ਗੁਰਜੋਤ ਦੀਆਂ ਪੋਨੀਆਂ ਹੋ ਰਹੀਆਂ ਨੇ, ਇਹਨਾਂ ਦੇ ਟਿਫਨ ਵਗੈਰਾ ਪਹਿਲਾਂ ਪੈਕ ਕੀਤੇ ਨੇ। ਅਤੇ ਛੋਟਾ ਬੇਬੀ ਜਿਹੜਾ ਉਹ ਵੀ ਨਾਲ ਹੀ ਉੱਠ ਜਾਂਦਾ ਏ ਅਤੇ ਬਹੁਤ ਪਰੇਸ਼ਾਨ ਕਰਦਾ ਏ। ਅਤੇ ਬੱਚਿਆਂ ਦੇ ਵਿੱਚ ਬਹੁਤ ਹੀ ਔਖਾ ਹੁੰਦਾ ਏ ਕੁਛ। ਇਹ ਦੋ ਵੱਡੇ ਬੱਚੇ ਜਿਹੜੇ ਸਕੂਲ ਜਾਂਦੇ ਆ ਅਤੇ ਉਹ ਹਾਲੇ ਸਾਲ ਤੋਂ ਥੋੜ੍ਹੀ ਜਿਹੀ ਜ਼ਿਆਦਾ ਏ ਆਪਣੀ ਛੋਟੀ ਮੇਰੀ ਬੇਟੀ, ਅਤੇ ਉਹ ਵੀ ਬਹੁਤ ਤੰਗ ਕਰਦੀ ਏ। ਅਤੇ ਹੁਣ ਜੀ ਆਪਾਂ ਬੱਚਿਆਂ ਨੂੰ ਸਕੂਲ ਭੇਜਤਾ ਏ ਅਤੇ ਉਸ ਤੋਂ ਬਾਅਦ ਲੱਗੀ ਹਾਂ ਜੀ ਮੈਂ ਝਾੜੂ ਲਾਉਣ।
ਝਾੜੂ ਮੈਂ ਜਦੋਂ ਕਮਰਿਆਂ ਦੋਵਾਂ ਤਿੰਨਾਂ ਕਮਰਿਆਂ 'ਚ ਲਾਇਆ ਅਤੇ ਬਾਹਰੋਂ ਲਾਉਣ ਲੱਗੀ ਅਤੇ ਬਹੁਤ ਪਰੇਸ਼ਾਨ ਕੀਤਾ ਅਨਰੀਤ ਨੇ, ਮੇਰੀ ਛੋਟੀ ਬੇਟੀ ਜਿਹੜੀ। ਹੁਣ ਮੈਂ ਉਹਨੂੰ ਗੁਆਂਢੀਆਂ ਦੇ ਘਰ ਛੱਡ ਕੇ ਆਈ ਹਾਂ ਅਤੇ ਹੁਣ ਲੱਗੀ ਹਾਂ ਝਾੜੂ ਲਾਉਣ ਰਹਿੰਦਾ। ਬੱਚੇ ਬਹੁਤ ਤੰਗ ਕਰਦੇ ਨੇ, ਉੱਧਰੋਂ ਮੰਮੀ ਵੀ ਬਿਮਾਰ ਹੋਏ ਪਏ ਨੇ, ਤਾਂ ਪਹਿਲਾਂ ਉਹ ਪਕੜੀ ਰੱਖਦੇ ਆ ਅਤੇ ਮੈਂ ਕੰਮ ਵਧੀਆ ਕਰ ਲੈਂਦੀ ਹਾਂ। ਅਤੇ ਹੁਣ ਉਹਨਾਂ ਨੂੰ ਵੀ ਥੋੜ੍ਹੀ ਪ੍ਰੋਬਲਮ ਜਿਹੀ ਹੋ ਗਈ ਹੈ ਅਤੇ ਇਸ ਕਰਕੇ ਬਹੁਤ ਹੀ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ ਕੰਮ ਕਾਰ ਕਰਨ ਨੂੰ ਵੀ, ਅਤੇ ਮੰਮੀ ਦੀ ਵੀ ਕਾਫੀ ਟੈਨਸ਼ਨ ਜਿਹੀ ਹੋ ਗਈ ਹੈ, ਕਿਉਂਕਿ ਮੰਮੀ ਬਿਮਾਰ ਕਾਫੀ ਹੋ ਗਏ ਸੀ ਅਤੇ ਤਿੰਨ ਦਿਨ ਹੋ ਗਏ ਉਹਨਾਂ ਨੂੰ ਡਰਿਪ ਲਗਵਾ ਰਹੇ ਹਾਂ। ਅਤੇ ਘਰ 'ਚ ਹੀ ਡਾਕਟਰ ਨੇ ਬੋਲਿਆ ਸੀ ਕਿ ਆਪਾਂ ਲਗਾ ਦਿੰਦੇ ਹਾਂ ਅਤੇ ਇੱਥੇ ਹੀ ਆਰਾਮ ਮਿਲ ਜਾਏਗਾ। ਅਤੇ ਹੁਣ ਜੀ ਇਹ ਝਾੜੂ ਲਾ ਕੇ ਅਤੇ ਫਿਰ ਆਪਾਂ ਕਰਾਂਗੇ ਬਾਕੀ ਦੇ ਕੰਮ ਬਾਅਦ 'ਚ। ਬੱਚਿਆਂ ਦੇ ਵਿੱਚ ਨਾ ਕੰਮ ਕਰਨੇ ਬੜੇ ਹੀ ਥੋੜ੍ਹਾ ਜਿਹਾ ਉਹ ਹੋ ਜਾਂਦਾ ਏ ਔਖਾ। ਜੇ ਬੱਚਾ ਸੰਭਾਲਣ ਵਾਲਾ ਕੋਈ ਹੋਵੇ ਤਾਂ ਫਿਰ ਤਾਂ ਚੱਲ ਕੰਮ ਵਧੀਆ ਹੋ ਜਾਂਦੇ ਨੇ, ਅਤੇ ਹੁਣ ਬੱਚਾ ਸੰਭਾਲਣ ਵਾਲਾ ਕੋਈ ਹੈ ਨਹੀਂ। ਉਹਦੇ ਪਾਪਾ ਵੀ ਫਿਰ ਆਪਣਾ ਕੰਮ ਚਲੇ ਜਾਂਦੇ ਆ ਅਤੇ ਮੰਮੀ ਤੋਂ ਹੁਣ ਪਕੜਿਆ ਨਹੀਂ ਜਾਂਦਾ। ਕੁਛ ਤੁਰਨ ਵੀ ਲੱਗ ਗਈ ਏ ਹੁਣ, ਅਤੇ ਇਸ ਕਰਕੇ ਉਹ ਬੈਠਣਾ ਪਸੰਦ ਵੀ ਨਹੀਂ ਕਰਦੀ। ਕਹਿੰਦੀ ਮੈਂ ਤੁਰੀ ਬਸ ਚਲਦੀ ਫਿਰਦੀ ਰਵਾਂ ਜਾਂ ਚੁੱਕ ਕੇ ਤੁਰੇ ਫਿਰਨ ਸਾਰੇ। ਅਤੇ ਲਓ ਜੀ, ਆਪਣਾ ਝਾੜੂ ਵੀ ਹੋ ਗਿਆ ਹੁਣ, ਅਤੇ ਹੁਣ ਕਰਾਂਗੇ ਰੋਟੀ ਸਬਜ਼ੀ। ਅਤੇ ਲਓ ਜੀ, ਆਪਣਾ ਹੁਣ ਝਾੜੂ ਤਾਂ ਹੋ ਗਿਆ ਅਤੇ ਮੈਂ ਭਾਂਡੇ ਵੀ ਮਾਂਜ ਲਏ ਆ, ਬਰਤਨ ਸਾਫ਼ ਕਰ ਲਏ ਆ। ਅਤੇ ਅਨਰੀਤ ਹਾਲੇ ਆ ਤੇ ਤਾਇਆ ਜੀ ਦੇ ਘਰ ਹੀ ਏ, ਉਹਨਾਂ ਨੂੰ ਪਕੜਾ ਕੇ ਆਈ ਆ। ਮੈਂ ਕਿਹਾ ਫੇਰ ਹੀ ਕੰਮ ਹੋਵੇਗਾ ਕੋਈ, ਅਤੇ ਮੰਮੀ ਆਰਾਮ ਕਰ ਰਹੇ ਨੇ। ਅਤੇ ਇਹ ਜੀ ਮੈਂ ਰੱਖ ਤੇ ਨੇ ਆਲੂ, ਆਲੂਆਂ ਦੀ ਚਟਣੀ ਬਣਾਵਾਂਗੇ ਅੱਜ, ਅਤੇ ਨਾਲ ਹੀ ਦੁੱਧ ਪੁਣ ਕੇ ਅਤੇ ਉਹ ਆਪਾਂ ਉਬਾਲ ਲਾਂਗੇ। ਇੱਕ ਪਾਸੇ ਦੁੱਧ ਉਬਾਲ ਲੈਂਦੇ ਹਾਂ ਅਤੇ ਇੱਕ ਪਾਸੇ ਆਲੂ ਧਰਤੇ ਨੇ। ਆਲੂ ਉਬਾਲ ਕੇ ਅਤੇ ਇਹਦੀ ਆਪਾਂ ਚਟਨੀ ਬਣਾਵਾਂਗੇ। ਅਤੇ ਥੋੜ੍ਹਾ ਜਿਹਾ ਨਮਕ ਪਾ ਦਿੰਦੀ ਹਾਂ, ਇਹਦੇ ਨਾਲ ਫਿਰ ਜਲਦੀ ਉਬਲ ਜਾਣਗੇ। ਕੱਟ ਕੇ ਪਾਏ ਨੇ, ਕਾਫੀ ਵੱਡੇ ਵੱਡੇ ਸੀ ਆਲੂ। ਅਤੇ ਲਓ ਜੀ, ਆਪਣੇ ਆਲੂ ਉਬਲ ਗਏ ਆ ਅਤੇ ਹੁਣ ਇਹਨਾਂ ਨੂੰ ਛਿੱਲ ਕੇ ਅਤੇ ਹੁਣ ਬਣਾ ਕੇ ਚਟਣੀ ਅਤੇ ਫਿਰ ਬਣਾਉਂਦੇ ਆ ਰੋਟੀਆਂ।
ਅਤੇ ਆਲੂਆਂ ਦੇ ਵਿੱਚ ਮੈਂ ਇਸੇ ਤਰ੍ਹਾਂ ਹੀ ਲੂਣ ਮਿਰਚ ਪਾ ਕੇ, ਨਮਕ ਅਤੇ ਮਿਰਚਾਂ ਹੀ ਪਾਵਾਂਗੇ, ਹੋਰ ਨਹੀਂ ਕੁਛ ਪਾਉਂਦੇ ਆਪਾਂ। ਅਤੇ ਥੋੜ੍ਹਾ ਜਿਹਾ ਮੱਖਣ ਪਾ ਕੇ ਅਤੇ ਬਹੁਤ ਟੇਸਟੀ ਲੱਗਦੀ ਹੈ ਚਟਨੀ ਇਸ ਤਰ੍ਹਾਂ ਦੀ। ਅਤੇ ਇਹਨੂੰ ਆਲੂਆਂ ਤੋਂ ਕੁੱਟਲ ਵੀ ਕਹਿ ਲਈਦਾ ਅਤੇ ਬਹੁਤ ਵਧੀਆ ਲੱਗਦੀ ਖਾਣ ਨੂੰ। ਅਤੇ ਗਲਾਸ ਦੇ ਨਾਲ ਇਹਨੂੰ ਹੁਣ ਮੈਂ ਭੋਰ ਲਾਂਗੀ ਆਲੂਆਂ ਨੂੰ। ਅਤੇ ਅਨਰੀਤ ਵੀ ਆ ਗਈ ਹੈ, ਦੇਖੋ ਮੇਰੇ ਪਿੱਛੇ ਪਿੱਛੇ। ਬੇਵਸਾਈ ਜਿਹੀ ਹੋਈ ਪਈ, ਪਤਾ ਨਹੀਂ ਕੀ ਚੱਕਰ ਇਹ ਵੀ। ਮੰਮਾ ਹੀ ਕਹਿੰਦੀ ਚੱਕੀ ਰੱਖੇ ਬਸ, ਹੋਰ ਕੋਈ ਚੁੱਕੇ ਹੀ ਨਾ। ਅਤੇ ਲਓ ਜੀ, ਆਪਣੀ ਚਟਣੀ ਵੀ ਹੁਣ ਬਣ ਕੇ ਰੈਡੀ ਹੋ ਗਈ ਏ। ਹੁਣ ਇਹਦੇ 'ਚ ਥੋੜ੍ਹਾ ਜਿਹਾ ਪਾਉਣਾ ਮੱਖਣ, ਅਤੇ ਕਿਉਂਕਿ ਗਰਮ ਆਲੂ ਨੇ ਅਤੇ ਮੱਖਣ ਵਧੀਆ ਵਿੱਚ ਰਲ ਜਾਊਗਾ। ਅਤੇ ਇਸ ਤਰ੍ਹਾਂ ਬੜੀ ਵਧੀਆ ਟੇਸਟੀ ਬਣ ਜਾਂਦੀ ਏ, ਬੱਚੇ ਬੜੇ ਸ਼ੌਂਕ ਨਾਲ ਖਾ ਲੈਂਦੇ ਨੇ। ਅਤੇ ਇਸ ਕਰਕੇ ਜੀ ਆਪਣੇ ਪਿੰਡਾਂ ਦੇ ਵਿੱਚ ਤਾਂ ਆਪਣਾ ਇਹੀ ਫਾਇਦਾ ਹੁੰਦਾ ਹੈ ਕਿ ਆਪਾਂ ਇਸੇ ਤਰ੍ਹਾਂ ਦਾ ਹੀ ਰੁੱਖਾ ਮਿੱਸਾ ਖਾ ਲਈਦਾ, ਜਿਵੇਂ ਦਾ ਘਰ 'ਚ ਬਣ ਜਾਏ ਹੋਵੇ, ਕਿਉਂਕਿ ਕਈ ਵਾਰੀ ਸਬਜ਼ੀਆਂ ਵਗੈਰਾ ਨਹੀਂ ਵੀ ਆਪਣੇ ਬਣਦੀਆਂ ਅਤੇ ਫਿਰ ਆਪਾਂ ਇਸ ਤਰ੍ਹਾਂ ਬਣਾ ਲਈਦਾ ਅਤੇ ਵਧੀਆ ਟੇਸਟੀ ਬਣ ਜਾਂਦੀ ਹੈ। ਅਤੇ ਲਓ ਜੀ, ਇਹ ਆਪਣਾ ਮੱਖਣ ਵੀ ਰਲਾ ਤਾ ਇਹਦੇ 'ਚ ਅਤੇ ਨਾਲੇ ਨਮਕ ਮਿਰਚ ਬਸ, ਹੋਰ ਕੁਛ ਨਹੀਂ ਪਾਇਆ ਆਪਾਂ। ਅਤੇ ਇਹ ਖਾਣ ਨੂੰ ਵਧੀਆ ਟੇਸਟੀ ਲੱਗੇਗੀ ਰੋਟੀ ਦੇ ਨਾਲ। ਇਹ ਹੁਣ ਜੀ ਸ਼ੁਰੂ ਕਰਦੇ ਹਾਂ ਆਪਾਂ ਰੋਟੀਆਂ ਬਣਾਉਣੀਆਂ। ਟਾਈਮ ਵੀ ਕਾਫੀ ਹੋ ਗਿਆ ਏ, ਤਾਂ ਬਾਰਾਂ ਤੇ ਇੱਕ ਵੱਜ ਜਾਂਦਾ ਰੋਟੀਆਂ ਨੂੰ, ਕਿਉਂਕਿ ਬੇਬੀ ਬਹੁਤ ਤੰਗ ਕਰਦਾ, ਇਸ ਕਰਕੇ ਲੇਟ ਹੋ ਜਾਂਦੀਆਂ ਰੋਜ਼ ਹੀ। ਨਾਲ ਦੀ ਨਾਲ ਬੱਚੇ ਖਾਈ ਜਾਂਦੇ ਆ ਅਤੇ ਬੱਚਿਆਂ ਦੇ ਵੀ ਹੁਣ ਐਗਜ਼ਾਮ ਚੱਲ ਰਹੇ ਨੇ ਅਤੇ ਉਹ ਵੀ ਬਾਰਾਂ ਵਜੇ ਘਰ ਆ ਜਾਂਦੇ ਨੇ ਬੱਚੇ ਪੇਪਰ ਕਰਕੇ। ਅਤੇ ਹੁਣ ਜੀ ਆਪਣੇ ਰੋਟੀਆਂ ਬਣ ਗਈਆਂ ਆ। ਅਤੇ ਇਹ ਮੈਂ ਸ਼ੀਸ਼ੀ ਦੇ ਵਿੱਚ ਸੋਸ ਵਾਲੀ ਬੋਤਲ ਹੈ, ਇਹਦੇ 'ਚ ਮੈਂ ਰਿਫਾਇੰਡ ਕੀ ਘਿਓ ਪਾਇਆ ਹੋਇਆ ਹੈ, ਰਿਫਾਇੰਡ ਆਇਲ।
ਤੇ ਅੱਗੇ ਮੇਰੀ ਬੇਟੀ ਕਹਿੰਦੀ, ਮੰਮਾ ਐਂ ਲੱਗਦਾ ਜਿਵੇਂ ਤੂੰ ਸੋਸ ਲਾਈ ਜਾਂਦੀ ਰੋਟੀਆਂ ਤੇ। ਮੈਂ ਕਿਹਾ ਨਹੀਂ, ਮੈਂ ਇਹਦੇ 'ਚ ਰਿਫਾਇੰਡ ਆਇਲ ਪਾਇਆ ਹੋਇਆ ਏ। ਤੇ ਦੇਖੋ ਅਨਰੂਤ ਅਨਰੀਤ ਫਿਰ ਮੈਨੂੰ ਚਿਪਕ ਗਈ ਆ ਕੇ। ਬਸ ਇਹ ਲੜਕੀ ਮੇਰੇ ਪਿੱਛੇ ਪਿੱਛੇ ਹੀ ਤੁਰਦੀ ਫਿਰਦੀ ਰਹਿੰਦੀ ਏ ਕਿ ਮੰਮਾ ਚੁੱਕ, ਮੰਮਾ ਚੁੱਕ। ਬਹੁਤ ਪਰੇਸ਼ਾਨ ਕਰ ਰੱਖਾ ਏ ਇਹਨੇ। ਹੁਣ ਇੱਕ ਰੋਟੀ ਰਹਿ ਗਈ ਬਣਾਉਣ ਵਾਲੀ ਤੇ ਪਰ ਇਹ ਨਾ ਪਿੱਛੇ ਆ ਗਈ ਮੇਰੇ ਫਿਰ। ਇਹ ਦੇਖੋ, ਇਹਦੇ ਸਿਰ ਤੇ ਖਾਰਸ਼ ਜਿਹੀ ਹੋ ਗਈ ਸੀ, ਇਸ ਕਰਕੇ ਇਹਨੂੰ ਤਕੜਾ ਕਰਤਾ ਹੈ। ਤੇ ਲਓ ਜੀ, ਆਪਣੇ ਫੁਲਕੇ ਬਣ ਕੇ ਹੋ ਗਏ ਨੇ ਰੈਡੀ। ਲਓ ਜੀ, ਹੁਣ ਆਪਾਂ ਰੋਟੀ ਪਾਣੀ ਲਿਆ ਜੀ ਖਾ। ਤੇ ਹੁਣ ਅਨਰੀਤ ਨੂੰ ਚੁੱਕ ਲਿਆ ਆਪਾਂ। ਖੁਸ਼ ਹੋ ਜਾਂਦੀ ਜਦੋਂ ਮੰਮਾ ਚੁੱਕ ਲੈਂਦੀ ਹੈ ਤਾਂ ਵੇਖੋ। ਤੇ ਹੁਣ ਜੀ ਅਨਰੀਤ ਦੇ ਪਾਪਾ ਪੱਠੇ ਕੁਤਰ ਰਹੇ ਨੇ। ਪੱਠੇ ਵਿਚਾਰੇ ਇਕੱਲੇ ਹੀ ਲੈ ਆਏ ਸੀ, ਮੈਨੂੰ ਤਾਂ ਅਨਰੀਤ ਨੇ ਜਾਣ ਨਹੀਂ ਦਿੱਤਾ ਮਗਰ ਪੱਠੇ ਚੁਕਾਉਣ ਵਾਸਤੇ। ਤੇ ਹੁਣ ਲਿਆ ਕੇ ਕੁਤਰ ਕੇ ਰੱਖ ਦੇਣਗੇ, ਫਿਰ ਇਹਨਾਂ ਨੂੰ ਕੰਮ ਜਾਣਾ ਸੀ ਕਿਤੇ, ਤਾਂ ਕਰਕੇ ਅੱਜ ਸਵੇਰ ਹੀ ਲੈ ਆਏ ਨੇ ਜਲਦੀ। ਤੇ ਇੱਧਰ ਜੀ ਆਪਣੇ ਪਸ਼ੂ ਵੀ ਵਧੀਆ ਆਰਾਮ ਦੇ ਨਾਲ ਬੈਠੇ ਨੇ ਹੁਣ। ਤੇ ਅਨਰੀਤ ਵੀ ਹੁਣ ਖੁਸ਼ ਹੋਈ ਜਾਂਦੀ ਕਿ ਮੰਮਾ ਨੇ ਚੁੱਕ ਲਿਆ ਏ ਵਧੀਆ। ਤੇ ਇੱਧਰ ਜੀ ਮੰਮੀ ਨੇ ਸਾਡੇ, ਤੇ ਇਹਨਾਂ ਨੂੰ ਵੀ ਡਰਿਪ ਲਗਾਈ ਹੋਈ ਏ। ਤੇ ਆਪਣੇ ਡਾਕਟਰ ਘਰ ਹੀ ਆ ਕੇ ਲਾ ਗਿਆ ਸੀ। ਉੱਥੋਂ ਡਾਕਟਰ ਨੇ ਹੋਸਪਿਟਲ 'ਚੋਂ ਦੇ ਦਿੱਤੀਆਂ ਸੀ ਟੀਕੇ ਵੀ ਤੇ ਡਰਿਪ ਵੀ, ਕਹਿੰਦੇ ਘਰ ਲਗਵਾ ਲਿਆ ਜੀ। ਤੇ ਇਹ ਜੀ ਹੁਣ ਮੰਮੀ ਵਾਸਤੇ ਮੈਂ ਧਰੀ ਆ ਖਿਚੜੀ। ਤੇ ਇਹਨਾਂ ਨੂੰ ਫੈਟੀ ਲੀਵਰ ਦੀ ਪ੍ਰੋਬਲਮ ਹੈ, ਇਸ ਕਰਕੇ ਇਹਨਾਂ ਨੇ ਖਾਣ ਨੂੰ ਖਿਚੜੀ ਕਿਹਾ ਹੈ ਵੀ ਤੁਸੀਂ ਹੋਰ ਕੁਛ ਹੈਵੀ ਚੀਜ਼ ਨਹੀਂ ਦੇਣੀ। ਤੇ ਲਓ ਜੀ, ਖਿਚੜੀ ਬਣ ਕੇ ਹੋ ਗਈ ਰੈਡੀ ਤੇ ਹੁਣ ਦੇ ਕੇ ਆਣੇ ਆ ਮੰਮੀ ਨੂੰ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿਵੇਂ ਲੱਗੀ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਤਾ ਕਰੋ। ਤੇ ਹੁਣ ਜੀ ਮੈਂ ਦੇ ਕੇ ਆਣੀ ਆ ਮੰਮੀ ਨੂੰ ਖਿਚੜੀ। ਤੇ ਮੰਮੀ ਨਾ ਕਾਫੀ ਕਮਜ਼ੋਰ ਜਿਹੇ ਹੋ ਗਏ ਆ, ਕਿਉਂਕਿ ਨਾ ਫੈਟੀ ਲੀਵਰ ਦੀ ਪ੍ਰੋਬਲਮ ਹੀ ਇਸ ਤਰ੍ਹਾਂ ਦੀ ਹੁੰਦੀ ਆ। ਤੇ ਹੁਣ ਠੰਡੀ ਕਰਕੇ ਤੇ ਮੰਮੀ ਖਿਚੜੀ ਖਾ ਲੈਣਗੇ।